ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਧਰਤੀ ਮਾਂ ਹੈ, ਤੁਹਾਡੀ ਮਾਂ ਦੇ ਗਲ ਨੂੰ ਜਮਾਂ ਆ ਪਏ ਓਏ, ਉਹ ਮਾਂ ਦੀ ਕੋਈ ਮੁੱਲ ਨਹੀਂ ਹੈਗਾ। ਕੋਈ ਕਹਿੰਦਾ 5 ਕਰੋੜ, 7 ਕਰੋੜ, 10 ਕਰੋੜ, ਕੋਈ ਮੁੱਲ ਨਹੀਂ ਹੈਗਾ ਮਾਂ ਦਾ। ਭਰਾਵੋ, ਇਸ ਤੋਂ ਇੱਕ ਨਾਰਾ ਬੁਲਾ ਦਿਓ ਵੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਜਿਹੜਾ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਕਹਿੰਦਾ ਨਾ ਮੈਂ ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿੰਦਾ, ਇੱਕ ਨਾਰਾ ਬੋਲ ਦੇ ਭਗਵੰਤ ਮਾਨ, ਮੈਂ ਪਿੰਡਾਂ 'ਚ ਉਹਦੇ ਖਿਲਾਫ ਬੋਲਣੋਂ ਹਟ ਜੂ। ਗੁਰਦੁਆਰਿਆਂ 'ਚ ਪਾਠ ਹੋਈ ਜਾਂਦਾ ਹੈ, ਬਾਬੇ ਨਾਨਕ ਨੂੰ ਮੱਥਾ ਤਾਂ ਟੇਕਦਾ, ਪਰ ਬਾਬੇ ਨਾਨਕ ਦੀ ਗੱਲ ਵੀ ਮੰਨ ਲਓ। ਬਾਬਾ ਨਾਨਕ ਤਾਂ ਕਹਿੰਦਾ ਸਭ ਤੋਂ ਜਿਹੜਾ ਤੁਹਾਡਾ ਧਰਤੀ, ਮਾਂ ਤੇ ਹਵਾ, ਇਹਨਾਂ ਤਿੰਨਾਂ ਚੀਜ਼ਾਂ ਨੂੰ ਬਚਾ ਲਓ, ਬਚ ਰਹੋਗੇ। ਇਹੀ ਤਿੰਨੇ ਚੀਜ਼ਾਂ ਮੇਨ ਨੇ। ਸਾਡੇ ਤੇ ਪਰਚੇ ਠੋਕ ਦਿੰਦੇ ਤੀਜੇ ਦਿਨ, ਸਾਡੇ ਤੇ ਕਿਹੜੇ ਪਰਚੇ ਠੋਕ ਰਹੇ ਹੋ? ਭੈਣਾਂ ਸਾਡੇ ਦੇ 307 ਦੇ ਪਰਚੇ, ਪਰ ਸਾਨੂੰ ਕਿਉਂ ਠੋਕੀ ਜਾਂਦੇ ਸਾਡੇ ਤੇ ਪਰਚੇ? ਉਹੀ ਮਾਰ ਦੋ, ਪਹਿਲਾਂ ਸਾਡੇ ਤਿੰਨ ਚਾਰ ਸਾਡੇ ਭਰਾ ਮਾਰਤੇ। ਇਸ ਕਰਕੇ ਕਾਂਗਰਸ, ਅਸੀਂ ਆਮ ਆਦਮੀ ਪਾਰਟੀ ਫੁੱਲ, ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਅਸੀਂ ਆਪਣੇ ਦਿਮਾਗ 'ਚ Punjab ਵਾੜ ਲਈਏ, ਆਪਣੇ ਦਿਮਾਗ 'ਚ ਆਪਣੀ ਕੌਮ ਤੇ ਆਪਣੇ ਦਿਮਾਗ 'ਚ ਆਪਣੇ ਗੁਰੂ ਸਾਹਿਬ ਦਾ ਫਲਸਫਾ ਵਾੜ ਲਈਏ, ਸਾਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਹਰਾ ਸਕਦੀ। ਕਰੋੜਾਂ ਰੁਪਏ ਲੋਕਾਂ ਨਾਲ ਵਾਪਸ ਕਰਵਾਤਾ ਹੋਊ। ਮਾਂ ਦੀ ਸਹੁੰ ਆ, ਗੁਰੂ ਸਾਹਿਬ ਮੱਥੇ ਲੱਗਦੇ ਨੇ, ਕੋਈ 5 ਰੁਪਏ ਕਹਿ ਦੇ ਵੀ ਕਿਸੇ ਤੋਂ ਲੈਤੇ ਹੋਣ। ਸੱਚੇ ਪਾਤਸ਼ਾਹ, ਜਦੋਂ ਮਰੀਏ ਲੋਕਾਂ ਦੀ ਕਿਸੇ ਦੀ ਦੁਰ ਅਸੀਸ ਲੈ ਕੇ ਨਾ ਮਰੀਏ, ਲੋਕਾਂ ਦੇ ਜਿੰਨੇ ਕੁ ਜੋਗਰਿਆ ਕੰਮ ਕਰਕੇ ਮਰੀਏ। ਇਹੀ ਸਾਡੀ ਨੀਤੀ ਆ ਭਰਾਵੋ।
Jaagde Reho.
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਇਉਂ ਹੈ ਕਿ ਤੁਹਾਡਾ ਜਿਹੜਾ ਪਿਓ ਹੈ, ਤੁਹਾਡਾ ਪਿਤਾ ਹੈ, ਪਿਤਾ ਤੁਹਾਨੂੰ ਪਤਾ ਕਿਹੜਾ ਤੁਹਾਡਾ ਅਸਲੀ ਪਿਤਾ? ਕੋਈ ਦੱਸ ਸਕਦਾ ਹੱਥ ਖੜਾ ਕਰਕੇ ਤੁਹਾਡਾ ਅਸਲੀ ਪਿਤਾ ਕੌਣ ਹੈ? ਦੱਸ ਸਕਦਾ? ਦੱਸ ਕੀ ਹੈ? ਉਹ ਗੁਰੂ ਗੋਬਿੰਦ ਸਿੰਘ ਤਾਂ ਦਸ਼ਮੇਸ਼ ਪਿਤਾ ਤਾਂ ਹੈਗੇ ਨੇ, ਪਰ ਬਾਬੇ ਨਾਨਕ ਨੇ ਤੁਹਾਡਾ ਅਸਲੀ ਪਿਤਾ ਪਾਣੀ ਨੂੰ ਕਿਹਾ, ਜਿਹੜਾ ਤੁਹਾਡੇ 70% ਤੁਹਾਡਾ ਸਰੀਰ ਪਾਣੀ ਦਾ ਬਣਿਆ ਹੋਇਆ ਹੈ। 70% ਧਰਤੀ 'ਚ ਪਾਣੀ ਹੈ ਤੇ 70% ਤੁਹਾਡੇ ਸਰੀਰ 'ਚ ਪਾਣੀ ਹੈ। ਤੁਹਾਡਾ ਪਿਓ ਤਾਂ ਇਸ ਸਮੇਂ ਜਮਾ ਬਿਮਾਰ ਹੋ ਚੁੱਕਿਆ। ਤੁਹਾਡਾ ਪਿਓ, ਤੁਸੀਂ ਸਾਰੇ ਫਿਲਟਰਾਂ ਦਾ ਪਾਣੀ ਪੀਂਦੇ ਹੋ, ਤੁਹਾਡੇ ਪਾਣੀ ਦੇ ਵਿੱਚ ਕੈਮੀਕਲ ਘੁਲ ਚੁੱਕੇ ਨੇਗੇ। ਕਾਰਪੋਰੇਟ ਘਰਾਣਾ ਤੁਹਾਡਾ ਪਾਣੀ ਬਰਬਾਦ ਕਰਤਾ, ਜਿਹੜਾ ਟੋਭਿਆਂ ਦੇ ਵਿੱਚੋਂ ਬਜ਼ੁਰਗ ਪਾਣੀ ਪੀਂਦੇ ਸੀਗੇ। ਆਹ ਤੁਹਾਡੀ ਮਾਂ ਹੈ ਧਰਤੀ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਧਰਤੀ ਮਾਂ ਹੈ, ਤੁਹਾਡੀ ਮਾਂ ਦੇ ਗਲ ਨੂੰ ਜਮਾਂ ਆ ਪਏ ਓਏ, ਉਹ ਮਾਂ ਦੀ ਕੋਈ ਮੁੱਲ ਨਹੀਂ ਹੈਗਾ। ਕੋਈ ਕਹਿੰਦਾ 5 ਕਰੋੜ, 7 ਕਰੋੜ, 10 ਕਰੋੜ, ਕੋਈ ਮੁੱਲ ਨਹੀਂ ਹੈਗਾ ਮਾਂ ਦਾ। ਚਾਹੇ ਅਰਬ ਕਿੱਲੇ ਦਾ ਲਾ ਦੇਣ ਤਾਂ ਵੀ ਕੋਈ ਮਾਂ ਦਾ ਮੁੱਲ ਨਹੀਂ ਹੈਗਾ। ਇਸ ਕਰਕੇ ਹਵਾ ਤੁਹਾਡੀ ਗੁਰੂ ਹੈ। ਤਿੰਨੇ ਚੀਜ਼ਾਂ ਦੇ ਸਿਧਾਂਤਾਂ ਦੇ ਪਹਿਰਾ ਦੇਣ ਦੀ ਲੋੜ ਆ ਭਰਾਵੋ। ਤਿੰਨੇ ਚੀਜ਼ਾਂ ਨੂੰ ਬਚਾ ਲੋਗੇ, ਬਚਾ ਲਓ ਤਾਂ ਬਚ ਰਹੋਗੇ। ਭਰਾਵੋ, ਆ ਪਖੰਡੀ ਜਿਹੜਾ ਤੀਜੇ ਦਿਨ ਚੁਟਕਲੇ ਛੱਡਦਾ, ਮੈਂ ਪੱਖਿਆਂ ਦੇ ਮੂਹਰੇ ਮੈਂ ਜੁਆਇੰਟ ਡੋਰੀਆਂ ਲਾਈਆਂ ਨੇ, ਕੱਖ ਨਹੀਂ ਕੀਤਾ। ਮੇਰੇ ਤੋਂ 10 ਕਿਲੋਮੀਟਰ ਪਿੰਡ ਹੈ, ਮੇਰੇ ਤੋਂ 10 ਕਿਲੋਮੀਟਰ ਪਿੰਡ ਹੈ। ਭਰਾਵੋ, ਇਸ ਤੋਂ ਇੱਕ ਨਾਰਾ ਬੁਲਾ ਦਿਓ ਵੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਜਿਹੜਾ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਕਹਿੰਦਾ ਨਾ ਮੈਂ ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿੰਦਾ, ਇੱਕ ਨਾਰਾ ਬੋਲ ਦੇ ਭਗਵੰਤ ਮਾਨ, ਮੈਂ ਪਿੰਡਾਂ 'ਚ ਉਹਦੇ ਖਿਲਾਫ ਬੋਲਣੋਂ ਹਟ ਜੂ।
ਸਾਮਰਾਜਵਾਦ ਨੇ ਸਾਡੀ ਪਾਣੀ ਜਮਾ ਖਤਮ ਕਰਤਾ। ਇੱਥੋਂ ਥੋੜਾ ਸਾਮਰਾਜਵਾਦ ਕਾਰਪੋਰੇਟ ਘਰਾਣੇ ਪਾਣੀ ਤਬਾਹ ਕਰਕੇ ਉਹ ਨਾਲੇ ਦੇ ਵਿੱਚ ਪਾ ਕੇ ਅੱਗੇ ਦਰਿਆ ਦੇ ਵਿੱਚ ਪਾ ਰਹੇ ਨੇ। ਦਰਿਆ ਪੂਰਾ Punjab ਦੇ ਵਿੱਚ ਜ਼ਹਿਰਾਂ ਵਰਤਾ ਰਿਹਾ। ਭਰਾਵੋ, ਇਹ ਸਮਝਣ ਦੀ ਜ਼ਰੂਰਤ ਹੈ। ਇਹ ਕਰਾਵੇ ਫੈਕਟਰੀਆਂ ਬੰਦ। ਉਹ ਭਰਾਵੋ, ਸਾਡੇ ਫਰਿੱਜ 'ਚ ਵੀ ਦਵਾਈਆਂ, ਸਾਡੇ ਉੱਤੇ ਵੀ ਦਵਾਈਆਂ, ਫਰਿੱਜ 'ਚ, ਸਾਡੇ ਥੱਲੇ ਵੀ ਦਵਾਈਆਂ। ਬਚ ਕਿੱਧਰੋਂ ਗਏ? ਇਹ ਕਹਿੰਦੇ ਅਸੀਂ ਹਸਪਤਾਲ ਖੋਲਾਂਗੇ। ਇਹ ਭਰਾਵੋ ਵੱਡੇ ਘਰਾਣੇ ਦੀ ਨੀਤੀ ਆ ਹਸਪਤਾਲ ਖੋਲਣਾ। ਸਾਨੂੰ ਹਸਪਤਾਲਾਂ ਦੀ ਲੋੜ ਨਹੀਂ, ਸਾਨੂੰ ਖਾਣ ਪੀਣ ਚੰਗਾ ਕਰਨ ਦੀ ਜ਼ਰੂਰਤ ਹੈ, ਆਬੋ ਹਵਾ ਚੰਗਾ ਕਰਨ ਦੀ ਜ਼ਰੂਰਤ ਹੈ। ਇਸ ਕਰਕੇ ਭਰਾਵੋ, ਇਹ ਪਾਵਨ ਗੁਰੂ ਪਾਣੀ ਧਰਤ ਮਾਤਾ ਧਰਤ ਮਹੱਤ ਆ। ਹੁਣ ਗੁਰਦੁਆਰਿਆਂ 'ਚ ਪਾਠ ਹੋਈ ਜਾਂਦਾ ਹੈ, ਬਾਬੇ ਨਾਨਕ ਨੂੰ ਮੱਥਾ ਤਾਂ ਟੇਕਦਾ, ਪਰ ਬਾਬੇ ਨਾਨਕ ਦੀ ਗੱਲ ਵੀ ਮੰਨ ਲਓ। ਬਾਬਾ ਨਾਨਕ ਦਾ ਕਹਿੰਦਾ ਸਭ ਤੋਂ ਜਿਹੜਾ ਤੁਹਾਡਾ ਧਰਤੀ ਮਾਂ ਤੇ ਹਵਾ, ਨੂੰ ਤਿੰਨਾਂ ਚੀਜ਼ਾਂ ਨੂੰ ਬਚਾ ਲਓ, ਬਚ ਰਹੋਗੇ। ਇਹੀ ਤਿੰਨੇ ਚੀਜ਼ਾਂ ਮੇਨ ਨੇ। ਉਹ ਪੈਸਾ ਕੀ ਖਾਵਾਂਗੇ? ਪਹਿਲਾਂ ਬਜ਼ੁਰਗਾਂ ਦੀ ਉਮਰ 100 ਸਾਲ ਹੁੰਦੀ ਸੀ, ਅੱਜ ਕੋਈ 30 ਸਾਲ ਤੋਂ 20 ਸਾਲ ਤੋਂ 50 ਸਾਲ ਤੋਂ ਟੱਪਦਾ ਨਹੀਂ। ਜਿਉਂਦੇ ਬੱਚੇ ਨੂੰ ਬਿਮਾਰੀ ਆ। ਇਹ ਕਿਹੜੀ ਤਰੱਕੀ ਆ? ਇਹ ਤਰੱਕੀ ਨਹੀਂ, ਇਹ ਵਿਨਾਸ਼ ਹੈ। ਭਰਾਵੋ, ਵੱਡੇ ਲੋਕਾਂ ਦੀਆਂ ਨੀਤੀਆਂ ਨੇਗੀਆਂ ਸਾਨੂੰ ਬਰਬਾਦ ਕਰਨ ਤੇ। ਪਾਣੀ, ਹਵਾ, ਮਿੱਟੀ, ਇਹ ਤਿੰਨੇ ਚੀਜ਼ਾਂ ਬਚਾਉਣੀਆਂ ਬੜੀਆਂ ਜ਼ਰੂਰੀ ਨੇਗੀਆਂ। ਆ ਪਖੰਡੀ ਵੱਡੇ ਇਨਕਲਾਬੀ, ਇਹਨਾਂ ਨੇ ਸਾਡੀ ਫੱਟੀ ਜਮਾ ਐਨ ਐ ਪੋਚਦੀ, ਉੱਤੋਂ ਜਮਾ ਪੋਚੀ ਤੁਰੇ ਜਾਂਦੇ ਨੇਗੇ। ਇਹਨਾਂ ਪਖੰਡੀਆਂ ਕੋਲੇ ਕੱਖ ਨਹੀਂ ਹੈਗਾ, ਨਾ ਇਹਨਾਂ ਕੋਲੇ ਅੱਜ ਆ, ਨਾ ਇਹਨਾਂ ਕੋਲੇ ਕੱਲ ਹੈ। ਸਾਡੇ ਤੇ ਪਰਚੇ ਠੋਕਦੇ ਨੇ ਤੀਜੇ ਦਿਨ। ਸਾਡੇ ਤੇ ਕਿਹੜੇ ਪਰਚੇ ਠੋਕ ਰਹੇ ਹੋ? ਭੈਣਾਂ ਸਾਡੇ ਦੇ 307 ਦੇ ਪਰਚੇ, ਪਰ ਸਾਨੂੰ ਕਿਉਂ ਠੋਕੀ ਜਾਂਦੇ ਸਾਡੇ ਤੇ ਪਰਚੇ? ਉਹੀ ਮਾਰ ਦੋ। ਪਹਿਲਾਂ ਸਾਡੇ ਤਿੰਨ ਚਾਰ ਸਾਡੇ ਭਰਾ ਮਾਰਤੇ, ਦੀਪ ਮਾਰਤਾ, ਸਿੱਧੂ ਮੂਸੇਵਾਲਾ ਮਾਰਤਾ, ਅੰਮ੍ਰਿਤਪਾਲ ਨੂੰ ਚੱਕ ਕੇ ਜਾ ਕੇ ਜੇਲ੍ਹ 'ਚ ਸਿੱਟਤਾ, ਕਿਰਦਾਰ ਕੁਸ਼ੀ ਉਹਦੀ ਤੁਸੀਂ ਕਰੀ ਜਾਂਦੇ ਹੋ। ਉਹੀ ਸਾਨੂੰ ਤਬਾਹ ਕਰਕੇ ਬੰਬ ਸੁੱਟ ਕੇ ਸਾਡੇ Punjab ਨੂੰ ਖਤਮ ਕਰ ਦੋ। ਐ ਹੌਲੀ ਹੌਲੀ ਕਿਉਂ ਕਰੀ ਜਾਂਦੇ ਹੋ? ਜਾਂ ਫਿਰ ਦੇਖ ਲਾਂਗੇ ਦੋ ਹੱਥ ਸੰਖਿਆ ਇਹਨਾਂ ਦੇ ਵੀ ਕੋਈ ਗੁੱਸਾ ਜਾ ਕੇ ਇਹਨਾਂ ਨੂੰ ਵੀ ਪਤਾ ਲੱਗੇ। ਭਰਾਵੋ, ਇਹ ਸਾਰੇ ਪਖੰਡੀ ਨੇਗੇ। ਮੈਂ ਤੁਹਾਡੇ ਕੋਲ ਇੱਕੋ ਹੀ ਬੇਨਤੀ ਕਰ ਲਈ ਆ, ਮੰਨਣੀ ਜਾਂ ਨਾ ਮੰਨਣੀ ਤੁਹਾਡੀ ਮਰਜ਼ੀ ਆ, ਪਰ ਅੱਜ ਨੂੰ ਜਾਂ 5-4 ਸਾਲਾਂ ਨੂੰ ਮੇਰੀ ਇਹ ਗੱਲ ਤੁਹਾਡੇ ਤੇ ਦਿਮਾਗ ਤੇ ਅਸਰ ਕਰੂਗੀ। ਅਸੀਂ ਭਰਾਵੋ ਰਹਿਰਾਸ ਸਾਹਿਬ ਦਾ ਹੀ ਪਾਠ ਹੋਣ ਲੱਗ ਗਿਆ, ਕਿਉਂਕਿ ਮੇਰੇ ਤਾਂ ਆਪ ਪਾਠ ਲੇਟ ਹੋ ਜਾਂਦਾ। ਮੈਂ ਨਿਤਨੇਮ ਦਾ ਧਾਰਨੀ ਆ, ਜਦੋਂ ਮੇਰੇ ਤੇ ਪਾਠ ਲੇਟ ਹੋ ਜੇ ਮੇਰੇ ਤਾਂ ਚਲੂਣੇ ਲੜਨ ਲੱਗ ਜਾਂਦਾ। ਦਾੜੀ ਕੇਸ ਰੱਖਣ ਨਾਲ ਕੁਝ ਨਹੀਂ ਬਣਦਾ। ਸਭ ਤੋਂ ਵੱਡੀ ਜ਼ਰੂਰਤ ਹੈ ਸਾਡੇ ਗੁਰੂਆਂ ਦਾ ਬਖਸ਼ਿਆ ਸਿਧਾਂਤ ਆ, ਸਾਨੂੰ ਬਾਣੀ ਵੀ ਅੰਦਰ ਬਚਾਉਣੀ ਪੈਣੀ ਹੈ, ਸਾਨੂੰ ਪੰਗਤੀਆਂ ਵੀ ਅੰਦਰ ਹਿਰਦੇ 'ਚ ਵਸਾਉਣੀਆਂ ਪੈਣੀਆਂ ਨੇ, ਦਇਆ ਤੇ ਸੰਤੋਖ ਵੀ ਸਾਨੂੰ ਵਸਾਉਣਾ ਪੈਣਾ ਹਿਰਦੇ 'ਚ। ਇਸ ਕਰਕੇ ਇਹ ਸਾਨੂੰ ਗੁਰੂ ਸਾਹਿਬਾਂ ਨੇ ਸਿਧਾਂਤ ਬਖਸ਼ਿਆ, ਪਰ ਸਾਨੂੰ ਇਹਨਾਂ ਚੀਜ਼ਾਂ ਤੇ ਪਹਿਰਾ ਦੇਣਾ ਪੈਣਾ ਕਿ ਗੁਰਬਾਣੀ ਕਹਿੰਦੀ ਕੀ ਆ। ਹੁਣ ਰਹਿਰਾਸ ਸਾਹਿਬ ਚੱਲ ਪਈ, ਮੈਂ 1 ਮਿੰਟ 'ਚ ਹੀ ਗੱਲ ਸਮਾਪਤ ਕਰ ਦੇਣਾ। ਭਰਾਵੋ, ਅਕਾਲੀ ਕਾਂਗਰਸੀ ਅਸੀਂ ਸਾਰੇ ਜਿਹੜੇ ਹੋ, ਅਕਾਲੀ ਬੜਾ ਪਵਿੱਤਰ ਸ਼ਬਦ ਸੀਗਾ ਜਿਹੜਾ ਕਿ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ, ਜਿਹਨੇ Punjab ਲੈ ਕੇ ਦਿੱਤਾ, 1966 ਤੱਕ ਧਰਨਾ ਲਾ ਕੇ ਰੱਖਿਆ। ਇਸ ਕਰਕੇ ਕਾਂਗਰਸ, ਅਸੀਂ ਆਮ ਆਦਮੀ ਪਾਰਟੀ, ਫੁੱਲ, ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਅਸੀਂ ਆਪਣੇ ਦਿਮਾਗ 'ਚ Punjab ਵਾੜ ਲਈਏ, ਆਪਣੇ ਦਿਮਾਗ 'ਚ ਆਪਣੀ ਕੌਮ ਤੇ ਆਪਣੇ ਦਿਮਾਗ 'ਚ ਆਪਣੇ ਗੁਰੂ ਸਾਹਿਬ ਦਾ ਫਲਸਫਾ ਵਾੜ ਲਈਏ, ਸਾਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਹਰਾ ਸਕਦੀ। ਇਸ ਕਰਕੇ ਸਾਨੂੰ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਵਸਾਉਣੀਆਂ ਪੈਣੀਆਂ ਨੇ। ਭਰਾਵੋ, ਪਾਰਟੀ ਨਾਲ ਖੜਾ ਛੱਡ ਦਿਓ। ਤੁਸੀਂ ਕਹੋਗੇ ਇਹ ਕਿਉਂ ਪਾਰਟੀਆਂ ਦੇ ਖਿਲਾਫ ਬੋਲਦੇ ਨੇ? ਸਾਰੇ ਪਾਰਟੀਆਂ ਦੇ ਲੀਡਰਾਂ ਦੇ ਮੈਨੂੰ ਸਾਰਿਆਂ ਦੇ ਫੋਨ ਆਉਂਦੇ ਰਹੇ ਨੇ, ਸਾਨੂੰ ਸਾਰਿਆਂ ਦੇ ਫੋਨ ਆਉਂਦੇ ਰਹੇ ਨੇ। ਅਸੀਂ ਕਿਉਂ ਨਹੀਂ ਇਹਨਾਂ ਦਾ ਗਲ 'ਚ ਪੱਟਾ ਪਾਉਂਦੇ? ਸਿਰਫ ਔਰ ਸਿਰਫ ਆਪਣੇ ਤੁਹਾਡੇ ਭਰਾਵਾਂ ਕਰਕੇ।
ਇਹਨਾਂ ਸਾਰੇ ਕਹਿੰਦੇ ਨੇ ਅੱਜ ਪਾਰਟੀਆਂ ਜੁਆਇਨ ਕਰ ਲਓ, ਇਹ ਸਾਰੇ ਮਿੰਨਤਾਂ ਕੱਢਦੇ ਨੇਗੇ। ਪਤਾ ਵੀ ਭਰਾਵੋ ਅਸੀਂ ਜਿਹੜੀ ਆਪਣੇ Punjab ਦੀ ਗੱਲ ਕਰਨੀ ਹੈ, ਆਜ਼ਾਦ ਰਹਿ ਕੇ ਗੱਲ ਕਰਨੀ ਹੈ, ਇਸ ਕਰਕੇ ਸਮਾਂ ਬਹੁਤ ਹੋ ਗਿਆ। 7 ਤਰੀਕ ਨੂੰ ਭਰਾਵੋ ਆਪ ਮੁਹਾਰੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਵੱਡੀ ਗਿਣਤੀ ਦੇ ਵਿੱਚ ਆਪਾਂ ਯੋਧਾਂ ਦੇ ਵਿੱਚ ਇਕੱਠ ਕਰੀਏ। ਆਪਾਂ ਨਵੀਂ ਜਿਹੜੀ ਕਿ ਸੋਚ ਤੇ ਨਵੀਆਂ ਜਿਹੜੀਆਂ ਆਪਣੀਆਂ ਨੀਤੀਆਂ, Punjab ਪੱਖੀ ਨੀਤੀਆਂ ਬਣਾਈਏ, ਇਹ ਗਲਤ ਨੀਤੀਆਂ ਦਾ ਆਪਾਂ ਵਿਰੋਧ ਕਰੀਏ। ਇਸ ਕਰਕੇ ਡਟ ਕੇ ਆਪਾਂ ਆਪਣੇ Punjab ਇਸ ਧਰਤੀ ਮਾਂ ਲਈ ਲੜੀਏ। ਅਰਬਾਂ ਖਰਬਾਂ ਲੋਕਾਂ ਨਾਲ ਵਾਪਸ ਕਰਵਾਤਾ ਹੋਊ, ਕਰੋੜਾਂ ਰੁਪਇਆ ਲੋਕਾਂ ਨਾਲ ਵਾਪਸ ਕਰਵਾਤਾ ਹੋਊ। ਮਾਂ ਦੀ ਸਹੁੰ ਆ, ਗੁਰੂ ਸਾਹਿਬ ਮੱਥੇ ਲੱਗਦੇ ਨੇ, ਕੋਈ 5 ਰੁਪਏ ਕਹਿ ਦੇ ਵੀ ਕਿਸੇ ਤੋਂ ਲੈਤੇ ਹੋਣ ਤਾਂ ਮੇਰਾ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ। ਭਰਾਵੋ ਟੇਚੀਆਂ ਨਾਲ ਟੇਚੀਆਂ ਪੈਸੇ ਦੇ ਘਰੋਂ ਆਉਂਦੀਆਂ ਰਹੀਆਂ ਨੇ, ਗੱਡੀਆਂ ਕਾਰਾਂ ਆਉਂਦੀਆਂ ਰਹੇ ਨੇ। ਸੰਤ ਮਸਕੀਨ ਜੀ ਦੀ ਮੈਂ ਇੱਕ ਕਥਾ ਸੁਣ ਰਿਹਾ ਸੀਗਾ। ਸੰਤ ਮਸਕੀਨ ਜੀ ਕਹਿੰਦਾ ਚੋਰ ਬਣਨ ਨੂੰ ਹਰ ਇੱਕ ਦਾ ਜੀ ਕਰਦਾ, ਪਰ ਕਹਿੰਦਾ ਦਾਅ ਨਹੀਂ ਲੱਗਿਆ ਹੁੰਦਾ। ਭਰਾਵੋ ਸੰਤ ਮਸਕੀਨ ਜੀ ਕਹਿੰਦਾ ਗੈਂਗਸਟਰ ਜਾਂ ਜਿਹੜਾ ਕਿ ਆਪਾਂ ਕਹਦੇ ਵੀ ਉਹ ਬਣਨ ਨੂੰ ਹਰੇਕ ਦਾ ਜੀ ਕਰਦਾ ਹੁੰਦਾ, ਜਿਹਨੂੰ ਆਪਾਂ ਕਹਿੰਦੇ ਵੀ ਗੈਂਗਸਟਰ, ਪਰ ਕਿਸੇ ਦਾ ਦਾਅ ਨਹੀਂ ਲੱਗਿਆ ਹੁੰਦਾ। ਲੀਡਰ ਹਰ ਇੱਕ ਬਣਨ ਨੂੰ ਜੀ ਕਰਦਾ ਹੁੰਦਾ, ਪਰ ਕਿਸੇ ਦਾ ਦਾਅ ਨਹੀਂ ਲੱਗਿਆ ਹੁੰਦਾ। ਪੈਸਾ ਹਰੇਕ ਲੀਡਰ ਇਕੱਠਾ ਕਰਦਾ, ਪਰ ਲੀਡਰ ਕੋਈ ਬਣਿਆ ਨਹੀਂ ਹੁੰਦਾ ਜਾਂ ਉਹਦਾ ਦਾਅ ਨਹੀਂ ਲੱਗਿਆ ਹੁੰਦਾ। ਆਹ ਤੁਹਾਡਾ ਛੋਟਾ ਭਰਾ, ਤੁਹਾਡਾ ਨਿਮਾਣਾ ਜਿਹਾ ਬੱਚਾ, ਸਾਰੇ ਚੀਜ਼ਾਂ ਦੀਆਂ ਇਹਨਾਂ ਦੇ ਆਫਰਾਂ ਆਈਆਂ ਨੇ, ਪੈਸੇ ਦੇ ਘਰੋਂ ਟੇਚੀਆਂ ਟੇਚੀਆਂ ਆਈਆਂ ਮੋੜੀਆਂ ਨੇ, ਸਿਧਾਂਤਾਂ ਦੇ ਖੜਾ ਹੋ ਕੇ ਪਹਿਰਾ ਦੇ ਰਿਹਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਹੈ, ਸੱਚੇ ਪਾਤਸ਼ਾਹ ਜਦੋਂ ਮਰੀਏ ਲੋਕਾਂ ਦੀ ਕਿਸੇ ਦੀ ਦੁਰ ਅਸੀਸ ਲੈ ਕੇ ਨਾ ਮਰੀਏ, ਲੋਕਾਂ ਦੇ ਜਿੰਨੇ ਕੁ ਜੋਗਰਿਆ ਕੰਮ ਕਰਕੇ ਮਰੀਏ, ਇਹੀ ਸਾਡੀ ਨੀਤੀ ਆ ਭਰਾਵੋ। ਤੁਹਾਡਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਓ ਵੀਰੋ ਨੌਜਵਾਨੋ, ਇਕੱਠੇ ਹੋ ਕੇ ਆਪਾਂ ਆਪਣੇ ਗੁਰੂ ਸਾਹਿਬਾਂ ਦੇ ਸਿਧਾਂਤਾਂ ਦੇ ਪਹਿਰਾ ਦਈਏ, ਆਪਣੀ ਮਾਂ ਨੂੰ ਬਚਾਈਏ, ਆਪਣੇ ਪਿਤਾ ਦਾ ਤੁਹਾਡਾ ਬਿਮਾਰ ਹੋ ਗਿਆ ਭਰਾਵੋ, ਪਿਓ ਨੂੰ ਬਚਾ ਲਈਏ ਤੇ ਆਹ ਸਾਡੀ ਗੁਰੂ ਆ ਹਵਾ, ਇਹਨੂੰ ਬਚਾ ਲਈਏ। ਇਸ ਕਰਕੇ ਤੁਹਾਡੇ ਕੋਲ ਇਹੀ ਬੇਨਤੀਆਂ ਨੇਗੀਆਂ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹੁੰਚੋਗੇ 7 ਤਰੀਕ ਨੂੰ ਬਾਈ? ਲੈ ਜੈਕਾਰਾ ਛੱਡ ਦਿਓ ਇੱਕ, ਬੋਲੇ ਸੋ ਨਿਹਾਲ, ਕਿਸਾਨ ਮਜ਼ਦੂਰ ਏਕਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।